ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੂੰਦੜੀ, ਇਹ ਪਿੰਡ ਲੁਧਿਆਣੇ ਜ਼ਿਲ੍ਹੇ ਦਾ। ਲੁਧਿਆਣੇ ਤੋਂ ਹੰਬੜਾਂ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ। ਤੇ ਭੂੰਦੜੀ ਪਿੰਡ ਦੇ ਵਿੱਚ ਅੱਜ ਜਿਹੜੇ ਫਾਰਮ ਦੇ ਉੱਤੇ ਜਾਂ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਦਾ ਜਿਹੜਾ ਡੇਅਰੀ ਫਾਰਮ ਆ ਉਹਦਾ ਨਾਮ ਬਾਬਾ ਆਨੰਦ ਸਿੰਘ ਜੀ ਡੇਅਰੀ ਫਾਰਮ ਹੈ। ਪੁਰਾਣਾ ਵਪਾਰ ਦਾ ਕੰਮ ਹੈ ਤੇ ਆਪਣੀ ਬਾਈ ਜੀ ਹੋਰਾਂ ਕੋਲੋਂ ਪਹਿਲੀ ਵੀਡੀਓ ਹੈ। ਇਕੱਲਾ ਵਪਾਰ ਨਹੀਂ, ਖੁਦ ਦਾ ਇੱਕ ਲਾਰਜ ਫਾਰਮ ਵੀ ਹੈ ਤੇ ਨਾਲ PDFA ਮੇਲੇ ਦੇ ਵਿੱਚ ਪਾਰਟੀਸਪੇਟ ਵੀਰ ਕਰਦੇ ਆ। ਬੋਰਡ ਦੇ ਉੱਤੇ ਜਿਹੜੀਆਂ ਗਾਵਾਂ ਇਹਨਾਂ ਦੀਆਂ ਜੇਤੂ ਰਹੀਆਂ, ਉਹਨਾਂ ਦੀਆਂ ਫੋਟੋ ਵੀ ਕੁਛ ਨਾਲ ਵੀਰ ਨੇ ਐਡ ਕੀਤੀਆਂ ਹੋਈਆਂ। ਤੇ ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹਦੇ 'ਚ ਇੱਥੇ 7 ਨਗ ਬਾਈ ਜੀ ਹੋਰਾਂ ਕੋਲ ਵਿਕਰੀ ਵਾਲੇ ਆ। ਕ੍ਰਾਸ ਬਰੀਡ ਵੀ ਵਿੱਚ ਕੁਛ ਹੈ, HF jersey, ਬਹੁਤ ਵੱਡੀ HF ਪਹਿਲੇ ਨੰਬਰ ਤੇ ਖੜੀ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਪਸ਼ੂ ਜਿਹੜਾ ਖਰੀਦਣਾ ਹੋਇਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਜੀ ਹੋਰਾਂ ਦਾ ਚੱਲਦਾ ਰਹਿਣਾ। ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ। ਕੋਸ਼ਿਸ਼ ਰਹੂਗੀ ਜਿਹੜੀਆਂ ਗਾਵਾਂ ਵਧੀਆ ਤਰੀਕੇ ਨਾਲ ਆਪਾਂ ਨੂੰ ਤੁਰ ਕੇ ਦਿਖਾ ਸਕਦੀਆਂ ਹੋਈਆਂ, ਉਹਨਾਂ ਨੂੰ ਆਪਾਂ ਤੋਰ ਕੇ ਦਿਖਾ ਦਿਆਂਗੇ। ਜਿਵੇਂ ਇਹ ਵੱਡੀ ਗਾਂ ਫਾਰਮ ਚੋਂ ਆਈ ਹੈ, ਖੁੱਲੀ ਫਿਰਦੀ ਆਈ ਹੈ ਤੇ ਇਹ ਹਜੇ ਰੱਸੇ ਨਾਲ ਤੁਰਦੀ ਨਹੀਂ ਗੀ। ਇਹਦਾ ਕੱਦ ਕਾਠ ਵੀ ਇੰਨਾ ਕੁ ਹੈ ਵੀ ਇਹਨੂੰ ਖਿੱਚ ਕੇ ਤੋਰਨਾ ਬਹੁਤ ਔਖਾ ਹੈ। ਤੁਸੀਂ ਇਹਦੇ ਵਜ਼ਨ ਤੋਂ ਵੀ ਅੰਦਾਜ਼ਾ ਲਾਓਗੇ। ਆਓ ਬਾਈ ਜੀ ਹੋਰਾਂ ਨੂੰ ਮਿਲੀਏ ਤੇ ਜਾਣਕਾਰੀ ਲੈਂਦੇ ਹਾਂ ਇਹਨਾਂ ਗਾਵਾਂ ਬਾਰੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਹੈਪੀ ਹੈ ਜੀ, ਹਰਪ੍ਰੀਤ ਸਿੰਘ ਹੈਪੀ, ਹੈਪੀ ਵਪਾਰੀ ਕਹਿੰਦੇ ਜੀ ਮੈਨੂੰ।
ਠੀਕ ਹੈ ਹੈਪੀ ਬਾਈ, ਵਪਾਰ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ?
ਹਾਂਜੀ, 20 ਸਾਲ ਹੋ ਗਏ, ਆਪਾਂ 2004 ਤੋਂ ਕਰਦੇ।
20 ਸਾਲ ਹੋ ਗਏ ਅੱਜ ਵਪਾਰ ਕਰਦਿਆਂ ਨੂੰ।
ਹਾਂਜੀ,
ਅੱਛਾ, ਵਪਾਰ ਹੀ ਕਰ ਰਹੇ ਹੋ ਇਕੱਲਾ ਕਿ ਇੱਕ ਨਾਲ ਫਾਰਮ ਵੀ ਮੇਰੇ ਖਿਆਲ ਚ ਚਲਾ?
ਮੇਰੇ ਫਾਰਮ ਵੀ ਹੈ ਜੀ ਆਪਦੇ ਘਰ ਦੀਆਂ, ਵਧੀਆ ਬਰੀਡ ਆ।
ਠੀਕ ਠੀਕ ਹੈ। ਫਾਰਮ ਕਿੰਨਾ ਕੁ ਚਿਰ ਹੋ ਗਿਆ ਸ਼ੁਰੂ ਕੀਤੇ ਨੂੰ?
2018 ਚ ਆਪਾਂ ਸ਼ੁਰੂ ਕੀਤਾ ਜੀ ਬਾਈ।
ਠੀਕ ਹੈ, ਕਿੰਨੇ ਪਸ਼ੂਆਂ ਤੋਂ ਸ਼ੁਰੂ ਕੀਤਾ ਸੀ, ਅੱਜ ਕਿੰਨੇ ਪਸ਼ੂ ਹਨ?
ਆਪਾਂ 16-17 ਪਸ਼ੂਆਂ ਤੋਂ ਸ਼ੁਰੂ ਕੀਤਾ ਜੀ, ਅੱਜ 80-85 ਨਗ ਹੈਗੇ ਆਪਣੇ ਕੋਲ।
ਠੀਕ ਹੈ, ਉਹਨੂੰ ਵੀ ਫਿਰ ਤੁਸੀਂ ਦੇਖਦੇ ਹੋ, ਆਪ ਹੀ ਚਲਾ ਰਹੇ ਹੋ?
ਹਾਂਜੀ, ਮੈਂ ਵੀ ਦੇਖਦਾ, ਮੇਰਾ ਬੇਟਾ ਸਾਂਭਦਾ ਜੀ ਵੈਸੇ ਉਹ।
ਅੱਛਾ, ਜ਼ਿਆਦਾ ਤੁਹਾਡੇ ਬੇਟੇ ਦੇ ਅੰਡਰ ਹੀ ਹੈ।
ਹਾਂ, ਬੇਟਾ ਹੀ ਸਾਂਭਦਾ। ਹਾਂਜੀ
ਮੈਂ ਜਿਹੜਾ ਬੈਨਰ ਦੇਖਿਆ ਉਹਦੇ 'ਚ ਫੋਟੋਆਂ ਲੱਗੀਆਂ ਹੋਈਆਂ ਆ। PDFA ਮੇਲੇ 'ਚ ਫਿਰ ਹਿੱਸਾ ਲੈਂਦੇ ਹੋ?
ਹਾਂਜੀ ਹਾਂ, ਮੇਲੇ 'ਚ ਲੈਂਦੇ ਜੀ ਹਿੱਸਾ, ਆਪਣੀਆਂ ਨੰਬਰ 'ਤੇ ਵੀ ਆਈ ਹੋਈਆਂ।
ਠੀਕ ਹੈ। ਅੱਛਾ, ਠੀਕ ਹੈ। ਅੱਛਾ ਬਾਈ, ਵਪਾਰ ਕਰਦਿਆਂ ਨੂੰ 20 ਸਾਲ ਹੋ ਗਏ ਆ, ਗਾਵਾਂ ਹੀ ਲਿਆਉਣੇ ਕਿ ਮੱਝ ਵੀ ਆ ਜਾਂਦੀ ਹੈ?
ਗਾਂ ਮੱਝ ਤਾਂ ਟਾਮੀ ਟੱਲੀ ਹੋਈ ਲੈਂਦੇ ਜੀ, ਵੈਸੇ ਗਾਈਆਂ ਦਾ ਹੀ ਕਰਦੇ ਆਪਾਂ।
ਜ਼ਿਆਦਾ ਗਾਵਾਂ ਦਾ ਹੀ।
ਹਾਂਜੀ
ਗਾਹਕ ਫਿਰ 20 ਸਾਲਾਂ 'ਚ ਤਾਂ ਘਰੇਲੂ ਵੀਰ ਵੀ ਹੋਣਗੇ ਤੇ ਵਪਾਰ ਵਾਲੇ ਵੀ ਪਸ਼ੂ ਲੈ ਜਾਂਦੇ ਹੋਣਗੇ।
ਹਾਂਜੀ, ਵਪਾਰ ਵਾਲੇ ਬਹੁਤ ਲੈ ਜਾਂਦੇ, ਘਰੇਲੂ ਫਾਰਮ ਵਾਲੇ, ਸਾਰੇ ਹਰ ਤਰ੍ਹਾਂ ਦਾ ਗਾਹਕ ਆਪਣੇ ਕੋਲ ਆਉਂਦਾ ਬਾਬਾ ਜੀ ਦੀ ਕਿਰਪਾ।
ਠੀਕ ਹੈ, ਠੀਕ ਹੈ। ਅੱਜ 7 ਨਾਗ ਆਪਣੇ ਕੋਲ, ਇੰਨੇ ਕੁ ਹੁੰਦੇ ਆ ਰੂਟੀਨ 'ਚ ਫਿਰ?
ਹਾਂਜੀ, 10-10 15-15 ਵੀ ਹੁੰਦੇ ਆ ਜੀ, 7-8 ਤਾਂ ਲਗਭਗ ਹੁੰਦੇ ਹੀ ਆ ਜੀ।
ਅੱਛਾ, 7-8 ਤਾਂ ਹੁੰਦੇ, ਹੁਣ 10 ਤੋਂ 15 ਤੱਕ ਵੀ ਇੱਥੇ ਮੌਜੂਦ ਰਹਿੰਦੇ।
ਹਾਂਜੀ,
ਸ਼ੁਰੂਆਤ ਕਰਦੇ ਹਾਂ ਬਾਈ, ਪਹਿਲੇ ਨੰਬਰ ਤੇ ਇੱਕ ਬਹੁਤ ਵੱਡੀ HF ਨਸਲ ਦੀ ਗਾਂ ਖੜੀ ਹੈ, ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਇਹਨੇ ਸੂਣਾ?
ਇਹਦਾ ਜੀ ਤੀਜਾ ਸੂਆ ਸੂਣਾ ਜੀ ਇਹਨੇ। ਇਹ ਆਪ ਹੈਗੀ ਆ 50 053 ਦੀ।
ਠੀਕ ਹੈ।
ਫਾਸਟ ਲੱਗਿਆ ਹੋਇਆ ਜੀ ਇਹਦੇ ਗਾਂ।
ਠੀਕ ਹੈ, ਕਿ ਸੀਮਨ ਜਿਹੜਾ ਲੱਗਾ ਤੇ ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਮਾਲਕਾਂ ਦੇ ਦੱਸਣ ਮੁਤਾਬਕ
ਤੇ ਸੀਮਨ ਲੱਗਿਆ ਹੋਇਆ ਜੀ। ਉਹਨਾਂ ਨੇ 50 ਕਿਲੋ ਚੋਇਆ ਜੀ ਦੂਜੇ ਸੂਏ।
ਦੂਜੇ ਸੂਏ ਚ 50 ਕਿਲੋ ਚੋਇਆ।
ਹਾਂਜੀ।
ਦਿਨ ਹਜੇ ਕਿੰਨੇ ਲੈ ਜੂ ਬਈ ਇਹ?
ਇਹ ਮੰਨ ਲਓ 28 ਤਰੀਕ ਨੂੰ ਦਿਨ ਪੂਰੇ ਜੀ।
28 ਨੂੰ।
ਹਾਂਜੀ।
ਅੱਜ ਤਾਂ ਹਜੇ ਤਰੀਕ ਜਿਹੜੀ ਉਹ ਮੇਰੇ ਖਿਆਲ ਚ 6 ਹੀ ਹੋਈ ਹੈ, 22 ਦਿਨ ਬਾਕੀ ਹੈ ਹਜੇ।
6 ਹੋਈ ਹੈ। ਹਾਂਜੀ ਹਾਂਜੀ, 22-23 ਦਿਨ ਬਾਕੀ।
ਤੋਰ ਕੇ ਤਾਂ ਇਹ ਨਹੀਂ ਦਿਖਾਵਾਂਗੇ ਆਪਾਂ ਹਜੇ, ਹਨਾ।
ਹਾਂਜੀ।
ਰੇਟ ਇਹਦਾ ਕੀ ਰੱਖ ਦੋਗੇ?
ਰੇਟ ਇਹਦਾ ਜੀ 2,20,000 ਰੁਪਏ।
2,20,000। ਦੋਸਤੋ ਦੁੱਧ ਦਾ ਬੜਾ ਚੰਗਾ ਰਿਕਾਰਡ ਬਾਈ ਜੀ ਦੱਸਦੇ ਆ ਤੇ 2,20,000 ਇਹਦਾ ਰੇਟ ਰੱਖਿਆ ਹੈ। ਖੋਲ ਕੇ ਤੋਰਾਂਗੇ ਤਾਂ ਭੱਜੂਗੀ, ਵਜਨ ਇੰਨਾ ਕੁ ਹੈ, ਬਹੁਤ ਵੱਡਾ ਕੱਦ ਤੇ ਚੰਗਾ ਇਹਨੇ ਦੁੱਧ ਦਿੱਤਾ। ਹਜੇ 22 ਦਿਨਾਂ ਦੀ ਕੱਚੀ ਹੈ। ਜੇ ਕੋਈ ਵੀਰ ਫਾਰਮ ਤੇ ਕੰਮ ਕਰਨਾ ਚਾਹੁੰਦਾ ਹੈ ਤਾਂ ਦੇਖੋ ਇਸ ਗਾਂ ਨੂੰ, ਬਰੀਡਿੰਗ ਕਰਨੀ ਹੈ, ਵੱਡੇ ਢਾਂਚਿਆਂ ਚੋਂ ਹੀ ਵੱਡੇ ਪਸ਼ੂ ਵੱਡੇ ਬੱਚੇ ਪੈਦਾ ਹੁੰਦੇ ਆ। ਸੋ ਸਟਰਕਚਰ ਇਹਦਾ ਤੁਸੀਂ ਦੇਖ ਲਓ, 2 ਗਾਵਾਂ ਤੋਂ ਜ਼ਿਆਦਾ weight ਹੋਊਗਾ ਇਹਦਾ ਕਰਮ ਵਾਲੀ ਦਾ। ਸੋ ਹਜੇ ਦੁੱਧ ਲਾਉਣਾ ਹੀ ਸ਼ੁਰੂ ਕੀਤਾ, ਹਜੇ ਹਵਾਨਾ ਥੋੜਾ ਥੋੜਾ ਹਰਾ ਕਰਨਾ ਸ਼ੁਰੂ ਕੀਤਾ ਹੈ। ਬਾਈ ਦੱਸਦਾ ਵੀ ਜਿਹੜਾ ਘਰੇਲੂ ਗਾਹਕ ਵੀ ਆਉਂਦੇ ਆ, ਬਾਕੀ ਆਪਾਂ ਲੁਧਿਆਣੇ ਦੀਆਂ ਹੈਬੋਵਾਲ ਡੇਅਰੀਆਂ ਨੂੰ ਜਾਣਦੇ ਆ, ਉੱਥੋਂ ਦੇ ਗਾਹਕ ਵੀ ਬਾਈ ਜੀ ਹੋਰਾਂ ਕੋਲ ਰੂਟੀਨ ਚ ਆਉਂਦੇ ਰਹਿੰਦੇ ਆ। ਤੇ ਏਡੀਆਂ ਏਡੀਆਂ ਗਾਵਾਂ ਅੱਗੇ ਕਈ ਵਪਾਰੀ ਭਰਾਵਾਂ ਕੋਲ ਵੀ ਜਾਂਦੀਆਂ, ਜਿਹੜੀਆਂ ਫਿਰ ਹੋਰ ਭਰਾਵਾਂ ਕੋਲ ਦੇ ਜ਼ਰੀਏ ਫਾਰਮਰ ਤੱਕ ਪਹੁੰਚਦੀਆਂ। ਸੋ ਇਹ ਪਹਿਲੇ ਨੰਬਰ ਤੇ ਗਾਂ ਸੀਗੀ ਜਿਹੜੀ ਤੁਹਾਨੂੰ ਖੜੀ ਦਿਖਾਉਣੀ ਸੀ, ਅੱਗੋਂ ਅਗਲੇ ਪਸ਼ੂ ਤੋਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਜਿਹੜੀ 2 ਨੰਬਰ ਦੇ ਉੱਤੇ ਗਾਂ ਹੈ, ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ ਇਹਨੇ ਸੂਣਾ?
ਹਾਂਜੀ। ਇਹਦਾ ਦੂਜਾ ਸੂਆ ਜੀ, 6 ਦੰਦ ਮੂੰਹੋਂ ਆ ਜੀ।
ਠੀਕ ਹੈ, ਕਿੰਨੇ ਦਿਨ ਲਊ ਬਾਈ ਸੂਣ ਚ?
ਇਹਦੇ ਯਾਨੀ 8-9 ਦਿਨ ਬਾਕੀ ਹੈ ਜੀ, 5-4 ਦਿਨ ਉੱਤੇ ਵੀ ਲੈ ਜੂਗੀ।
ਹਜੇ ਇਹ ਮੰਨੀਏ ਵੀ 14-15 ਦਿਨ ਲੈ ਸਕਦੀ।
ਹਾਂ, ਲੈ ਜੂਗੀ 14।
ਰੇਟ ਇਹਦਾ ਕੀ ਰਹੂਗਾ ਬਾਈ?
ਇਹਦਾ ਰੇਟ ਹੈਗੀ 1,35,000 ਰੁਪਏ।
1,35,000। ਅੱਛਾ, ਦੁੱਧ ਦਾ ਅੰਦਾਜ਼ਾ ਜਾਂ ਜੇ ਕੋਈ, ਵੈਸੇ ਤਾਂ ਸੇਵਾ ਦਾ ਹੀ ਹੁੰਦਾ ਦੁੱਧ ਤਾਂ ਹਰੇਕ ਤਰ੍ਹਾਂ।
ਹਾਂ, ਦੁੱਧ ਤਾਂ ਸੇਵਾ ਦਾ ਹੀ ਹੁੰਦਾ ਜੀ। ਇਹਨੇ ਪਲੂਣ ਨੇ 23-24 ਕਿਲੋ ਦਿੱਤਾ ਜੀ, 30 ਕਿਲੋ ਐਤਕੀ ਦੇ ਦੂਗੀ ਸੇਵਾ ਦਾ।
ਠੀਕ ਹੈ, ਖੋਲਿਓ ਵੀਰੇ ਨੂੰ ਤੋਰ ਕੇ ਆਪਾਂ। ਸੋ ਦੋਸਤੋ ਦੂਜਾ ਸੂਆ 1,35,000 ਰੇਟ ਹੈ। ਦੁੱਧ ਪਹਿਲੇ ਸੂਏ ਬਾਈ ਦੱਸਦਾ ਵੀ 23-24 ਕਿਲੋ ਵਾਂਗੂ ਇਹਨੇ ਦਿੱਤਾ ਤੇ ਦੂਜਾ ਸੂਆ ਐਤਕੀ ਸੂਣਾ, ਹਜੇ 6 ਦੰਦ ਹੈ। ਥਣ ਨਰੋਆ ਲੱਗਾ, ਪੂਰਾ ਮੋਟਾ ਸੋਹਣਾ ਥਣ ਹੈ, ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਲਾ ਲਿਓ। ਤੋਰ ਕੇ ਤੁਹਾਨੂੰ ਇਹ ਦਿਖਾਉਣੇ ਆ। ਹਜੇ 9 ਦਿਨ ਬਾਕੀ ਹੈ ਇਹਦੇ 9 ਮਹੀਨੇ ਪੂਰੇ ਹੋਣ ਚ, ਉੱਤੇ ਦਿਨ ਜਿਹੜੇ ਲਊਗੀ ਉਹ ਅਲੱਗ ਹੈ। ਢਾਂਚਾ ਸੋਹਣਾ, ਰੰਗ ਸੋਹਣਾ, ਹਵਾਨਾ ਫਿਟਿੰਗ ਵਾਲਾ ਰੱਖੂਗੀ ਤੇ ਬਣਾਊਗੀ ਕਾਫੀ ਚੰਗਾ। ਬਾਕੀ ਤੁਸੀਂ ਇਹਦਾ ਸਟਰਕਚਰ ਦੇਖ ਹੀ ਸਕਦੇ ਹੋ।
ਮੁੱਲ
ਘੁਮਾ ਲਾ ਵੀਰੇ ਵਾਪਸ। ਸੋ ਇਹਦਾ ਰੇਟ 1,35,000 ਹੈ। ਘਰੇ ਬੰਨ੍ਹ ਕੇ ਜਿਹਨੇ ਪਸ਼ੂ ਰੱਖਣੇ ਆ ਤਾਂ ਬਹੁਤ ਸੋਹਣੀ ਇਹ ਗਾਂ ਰਹਿਣੀ ਹੈ, ਇਹਦੀ ਬਣਤਰ ਇਦਾਂ ਦੀ ਹੈ, ਤੁਸੀਂ ਸਟਰਕਚਰ ਇਹਦਾ ਦੇਖ ਹੀ ਰਹੇ ਹੋ ਦੋਸਤੋ। ਬਾਕੀ ਇਕੱਲਾ ਬੰਨ੍ਹ ਕੇ ਨਹੀਂ, ਖੁੱਲੇ ਫਾਰਮ 'ਚ ਵੀ ਛੱਡਣੀ ਆ ਤਾਂ ਬਹੁਤ ਸੋਹਣੀ ਵੈੜ ਹੈ। ਸੋ ਆ ਕੇ ਤੁਸੀਂ ਕੋਲੋਂ ਦੇਖ ਲੈਣਾ। ਬਾਕੀ ਲੈ ਚਲੋ ਵੀਰੇ ਅੰਦਰ ਬੰਨ੍ਹ ਦਿਓ। ਸੋ ਪਹਿਲੇ ਨੰਬਰ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਦੋਸਤੋ ਇਹ ਵੈੜ।
ਚੰਗਾ ਦੁੱਧ ਪਾਊਗੀ। ਦੁੱਧ ਵੈਸੇ ਸੇਵਾ ਦਾ ਹੁੰਦਾ, ਜੇ ਕੋਈ ਵੱਧ ਸਾਂਭ ਲੈਂਦਾ ਵੱਧ ਵੀ ਚੋ ਲੈਂਦਾ, ਜਿਹਦੀ ਘੱਟ ਸੇਵਾ ਹੋਈ ਤੇ ਉਹਦੇ ਕੋਲ ਘੱਟ ਵੀ ਦੇ ਦਿੰਦੇ ਆ ਪਸ਼ੂ।
ਹੁਣ ਸੀਲ ਸਾਊ ਪੂਰੀ ਹੈ ਜੀ, ਬਣੂ ਬਣੂ ਵਧੀਆ।
ਠੀਕ ਹੈ। ਸੋ ਸਪੇਸ ਫੁੱਲ ਪਈ ਹੈ ਦੋਸਤੋ, ਸੀਲ ਹੈ। ਆ ਜਿਹੜੀ ਅੱਗੋਂ ਅੱਗੇ ਗਾਂ ਬਾਈ ਖੋਲ ਰਿਹਾ, ਇਹਦੀ ਕੀ ਡਿਟੇਲ ਹੈ ਬਾਈ?
ਇਹ ਤੀਜੇ ਸੂਏ ਸੂਣੀ ਹੈ ਜੀ।
ਠੀਕ ਹੈ।
ਹਾਂ ਜੀ, ਇਹਨੇ 26 ਕਿਲੋ ਦੂਜੇ ਸੂਏ ਦਾ ਦਿੱਤਾ ਜੀ।
ਕਿੰਨੇ ਦਿਨ ਲਊਗੀ ਹਜੇ?
ਇਹ ਮੰਨ ਲਓ ਇਹਦੇ ਦਿਨ 9 ਤਰੀਕ ਨੂੰ ਪੂਰੇ ਆ ਜੀ, ਵੀ 2-4 ਦਿਨ ਉੱਤੇ ਵੀ ਲੈ ਜੂ, ਹਫ਼ਤਾ ਕੁ ਲੈ ਜੂ ਜੀ।
9 ਤਰੀਕ। ਠੀਕ ਹੈ। ਰੇਟ ਇਹਦਾ ਕੀ ਰਹਿਣਾ ਬਾਈ?
ਇਹਦਾ ਰੇਟ ਹੈਗਾ ਜੀ 1,15,000 ਰੁਪਏ।
ਲਿਆ ਵੀਰੇ 1,15,000 ਦੋਸਤੋ, ਸੂਆ ਤੀਜਾ, ਸੋਹਣਾ ਦੁੱਧ ਦਿੱਤਾ ਦੂਜੇ ਸੂਏ 'ਚ। ਇਹਦਾ ਵੀ ਢਾਂਚਾ ਬਹੁਤ ਸੋਹਣਾ ਤੁਹਾਨੂੰ ਨਜ਼ਰ ਆਊਗਾ। ਸੋ ਦੇਖੋ ਇਹਦਾ ਸਟਰਕਚਰ ਦੋਸਤੋ, ਹਵਾਨਾ ਸੋਹਣਾ ਭਰੀ ਬੈਠੀ ਹੈ ਕਰਮਾਂ ਵਾਲੀ। 1,15,000 ਇਹਦਾ ਰੇਟ ਆ। ਥਣ ਇਹਦੇ ਵੀ ਹੱਥੀ ਚੁਆਈ ਵਾਲੇ ਆ। ਇਸ ਸਾਈਡ ਤੋਂ ਫੇਰ ਇਹਦਾ ਤੁਸੀਂ ਥਣ ਹਵਾਨਾ ਦੇਖੋ। ਅੱਗੋਂ ਕਰਕੇ ਵੀਰੇ ਫੇਰ ਘੁਮਾ ਲਈ ਵਾਪਸੀ ਇੱਧਰ ਨੂੰ। ਤੀਜਾ ਸੂਆ ਇਸ ਗਾਂ ਨੇ ਸੂਣਾ, ਘੁਮਾ ਲਈ ਵੀਰੇ ਇੱਧਰ ਨੂੰ। ਸੋ ਰੇਟ 1,15,000 ਇਹਦਾ ਬਾਈ ਹੋਰਾਂ ਨੇ ਰੱਖਿਆ। ਇਸ ਤਰੀਕੇ ਦੇ ਨਾਲ ਇਹਦੇ ਥਣ ਤੇ ਹਵਾਨੇ ਨੂੰ ਤੁਸੀਂ ਦੇਖ ਸਕਦੇ ਹੋ। ਲਿਆ ਵੀਰੇ ਵਾਪਸ। ਸੋ ਇਹ 3 ਨੰਬਰ ਦੇ ਉੱਤੇ ਤੁਹਾਨੂੰ ਗਾਂ ਜਿਹੜੀ ਉਹ ਦਿਖਾ ਰਹੇ ਆ। ਉਹ ਚੰਗਾ ਹਵਾਨਾ ਦੋਸਤੋ ਤੋਂ ਭਰੀ ਬੈਠੀ ਹੈ ਕਰਮ ਵਾਲੀ, ਹਜੇ ਦਿਨ ਇਹਨੇ ਲੈ ਜਾਣੇ ਆ ਹਫਤੇ ਵਾਂਗੂ। ਇਹ ਤੋਂ ਅੱਗੇ ਬਾਈ ਵਾਈਟ ਰੰਗ ਦੇ ਵਿੱਚ ਵੈੜ ਖੜੀ ਹੈ, ਉਹਦੀ ਕੀ ਡਿਟੇਲ ਹੈ 4 ਨੰਬਰ ਤੇ ਜਿਹੜੀ?
ਉਹ ਦੂਜਾ ਸੂਆ ਜੀ, ਤੇ ਉਹਦੇ ਹਜੇ ਮੰਨ ਕੇ ਚਲੋ 25-26 ਦਿਨ ਬਾਕੀ ਹੈ ਜੀ।
ਠੀਕ ਹੈ। ਅੱਛਾ, ਅੱਜ ਦਾ ਰੇਟ ਉਹਦਾ ਕੀ ਰਹੂਗਾ ਬਾਈ?
ਉਹਦਾ ਹੀ ਲੱਖ ਰੁਪਇਆ ਰੇਟ ਹੈ ਜੀ।
1 ਲੱਖ ਰੁਪਏ।
ਹਾਂਜੀ,
ਠੀਕ ਹੈ ਦੋਸਤੋ, ਠੰਡ 'ਚ ਹੀ ਸੂਣਾ ਕਰਮ ਵਾਲੀ ਨੇ। 1 ਲੱਖ ਰੁਪਇਆ ਰੇਟ ਆ। ਲਿਆ ਵੀਰੇ ਬਾਹਰ, ਹਜੇ 25-26 ਦਿਨ ਬਾਕੀ ਆ, ਮਹੀਨਾ ਮੰਨ ਕੇ ਚੱਲੋ। ਸੋ ਇਹਦੀ ਵੀ ਬਰੀਡ ਕੁਆਲਿਟੀ ਤੁਸੀਂ ਦੇਖ ਲਓ, ਸੋਹਣਾ ਰੰਗ, ਹੱਥੀਂ ਚੁਆਈ ਵਾਲੇ ਥਣ। ਹਜੇ ਦੁੱਧ ਤਾਂ ਲਾਉਣਾ ਹੀ ਸ਼ੁਰੂ ਕੀਤਾ ਕਰਮ ਵਾਲੀ ਨੇ, ਹਜੇ 25-26 ਦਿਨ ਇਹਦੇ ਬਾਕੀ ਆ। ਫਿਰ ਮੈਂ ਕਿਹਾ ਵੀ ਮਹੀਨਾ ਲੈ ਜੂਗੀ ਤਾਂ, ਕਿਉਂਕਿ ਜਿੰਨਾ ਵੱਧ ਟਾਈਮ ਲਊ ਖੈਰ ਉਨਾ ਹੀ ਫਾਇਦਾ ਹੋਣਾ, ਕਿਉਂਕਿ ਠੰਡ ਦੇ ਵਿੱਚ ਪਸ਼ੂ ਦੁੱਧ ਵੀ ਜ਼ਿਆਦਾ ਦਿੰਦਾ ਗਾਵਾਂ ਦੀ ਜੇ ਗੱਲ ਕਰੀਏ, ਤੇ ਗਾਹਕ ਵੀ ਉਦੋਂ ਜ਼ਿਆਦਾ ਹੁੰਦਾ ਜੇ ਕਿਸੇ ਵੀਰ ਨੇ ਵੇਚਣਾ ਵੀ ਹੋਵੇ ਪਸ਼ੂ। ਘੁਮਾ ਦੇ ਵੀਰੇ ਇੱਕ ਗੇੜਾ ਹੋਰ ਇਹਦਾ। ਸੋਹਣੀ ਗਾਂ ਦੱਸੋ, 1 ਲੱਖ ਰੁਪਏ ਦੀ ਡਿਮਾਂਡ ਆ। ਮੌਕੇ ਤੇ ਆਪਾਂ ਨੂੰ ਪਤਾ ਮਾਨਤਾਨ ਸਾਰੇ ਪਸ਼ੂਆਂ ਚੋਂ ਥੋੜਾ ਬਹੁਤ ਕੀਤਾ ਹੀ ਜਾਂਦਾ, ਉਹ ਤੁਸੀਂ ਆ ਕੇ ਪਹਿਲਾਂ ਪਸ਼ੂ ਪਸੰਦ ਕਰੋ ਤੇ ਫਿਰ ਸੌਦਾ ਕਰਨਾ ਸੌਖਾ ਹੋ ਜਾਂਦਾ।
ਸੋ ਇਹ ਚੌਥੇ ਨੰਬਰ ਤੇ ਤੁਹਾਨੂੰ ਜਿਹੜੀ ਗਾਂ ਉਹ ਦਿਖਾ ਰਹੇ ਹਾਂ। ਬੰਦ ਹੋ ਗਈ। ਹੈਪੀ ਭਾਈ, ਇਦੋਂ ਅੱਗੇ ਜਰਸੀ ਦਿਖਾਉਣੀ ਆ ਆਪਾਂ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਸੂਗੀ?
ਇਹ ਤੀਜੇ ਸੂਏ ਸੂਣੀ ਹੈ ਜੀ।
ਠੀਕ ਹੈ, ਕਿੰਨੇ ਦਿਨ ਹਜੇ ਲੈ ਸਕਦੀ ਹੈ ਬਾਈ ਇਹ?
ਇਹਦੇ ਮੰਨ ਲਓ ਜੀ 13 ਤਰੀਕ ਨੂੰ ਦਿਨ ਪੂਰੇ ਆਪਦੇ।
13 ਨੂੰ।
ਹਾਂਜੀ।
ਰੇਟ ਇਹਦਾ ਕੀ ਰਹੂਗਾ ਬਾਈ?
ਇਹਦਾ ਰੇਟ ਲੱਖ ਰੁਪਈਆ ਹੋਊ।
1 ਲੱਖ ਰੁਪਏ।
ਹਾਂ, ਇਹਦੇ ਵਿੱਚੋਂ ਮਾਣ ਤਾਣ ਜਿਹੜਾ ਹੋਊਗਾ ਥੋੜਾ ਹੀ ਹੋਊਗਾ ਜੀ, ਬਾਹਲਾ ਨਹੀਂ।
ਖੋਲੀ ਬਾਈ ਇਹਨੂੰ। ਠੀਕ ਹੈ, ਇਹ ਕਿਸੇ ਫਾਰਮ ਚੋਂ ਖਰੀਦੀ ਜਾਂ ਘਰੇਲੂ ਵੀਰ?
ਹਾਂਜੀ। ਨਹੀਂ, ਘਰੇਲੂ ਖਰੀਦੀ ਹੈ ਜੀ, ਘਰੇਲੂ ਬੰਨ ਕੇ ਬੰਦਿਆਂ ਨੇ 22 ਕਿਲੋ ਦੁੱਧ ਚੋਈ, ਆਪਣੇ ਖਾਸ ਮਿੱਤਰ ਕੋਲੋਂ ਆਈ ਹੈ ਜੀ।
ਅੱਛਾ ਠੀਕ ਹੈ, ਓਕੇ। ਖੋਲੀ ਵੀਰੇ ਨੂੰ। ਦੋਸਤੋ ਡਿਮਾਂਡ 1 ਲੱਖ ਰੁਪਏ ਦੀ ਹੈ ਤੇ ਲੱਖ ਚੋਂ ਬਾਈ ਕਹਿੰਦਾ ਮਾਨਤਾ ਨਹੀਂ ਹੋਊਗਾ ਕੋਈ, ਇਹਦੇ ਚੋਂ ਬਹੁਤਾ ਰੇਟ ਘਟਣਾ ਨਹੀਂ। ਖੈਰ ਚੰਗੇ ਵਜਨ ਦੀ ਇਹ ਜਰਸੀ ਹੈ। ਢਾਂਚਾ ਇਹਦਾ ਤੁਸੀਂ ਹੁਣ ਵੀਡੀਓ 'ਚੋਂ ਦੇਖ ਲਓ, ਹਵਾਨਾ ਸੋਹਣਾ, ਪਿਛਾਂਹ ਨੂੰ ਵੀ ਚੰਗਾ ਕੱਢਦੀ ਆਉਂਦੀ ਹੈ ਤੇ ਅੱਗੋਂ ਵੀ ਹਵਾਨਾ ਚੰਗਾ। ਰੰਗ ਬਹੁਤ ਸੋਹਣਾ ਦੋਸਤੋ ਵੈੜ ਦਾ, ਬਾਕੀ ਤੁਸੀਂ ਕੋਲੋਂ ਇਹਨੂੰ ਆ ਕੇ ਦੇਖ ਲੈਣਾ। ਦੇਖੋ ਕਰਮ ਵਾਲੀ ਦਾ ਸਟਰਕਚਰ। 1 ਲੱਖ ਰੁਪਏ ਦੇ ਵਿੱਚੋਂ ਕੋਈ ਛੋਟ ਵਗੈਰਾ ਬਾਈ ਤੁਹਾਨੂੰ ਕਰ ਦੂਗਾ, ਰੇਟ ਲਗਭਗ ਇਹ ਫਿਕਸ ਜਿਹਾ ਹੀ ਹੈ। ਸੋ ਇਹ ਜਰਸੀ ਬਰੀਡਿੰਗ ਕਰਨੀ ਹੈ ਤਾਂ ਬਹੁਤ ਚੰਗੇ ਬੱਚੇ ਲੈ ਸਕਦੇ ਹੋ ਇਦਾਂ ਦੀ ਗਾਂ ਤੋਂ, ਕਿਉਂਕਿ ਵਜਨ ਜਿਹੜਾ ਪਸ਼ੂ ਦਾ ਜ਼ਿਆਦਾ ਹੈ, ਢਾਂਚਾ ਖੁੱਲ੍ਹਾ, ਉਹਦੇ ਬੱਚੇ ਜਿਹੜੇ ਅੱਗੇ ਬਰੀਡਿੰਗ ਵਾਸਤੇ ਜ਼ਿਆਦਾ ਵਧੀਆ ਰਹਿੰਦੇ। ਸਾਈਡ ਤੋਂ ਹਵਾਨਾ ਦੇਖੋ ਤੁਸੀਂ ਵੀਰੇ, ਹਿੱਸੇ ਕੰਧ ਨਾਲ ਹੀ ਘੁਮਾ ਕੇ ਲਿਆਈ ਵਾਪਸ, ਪਰਲੇ ਪਾਸੇ ਦੀ ਲਿਆਈ ਮੋੜ ਕੇ। ਸੋ ਦੂਜੇ ਪਾਸੇ ਦੀ ਦੱਸੋ ਫੇਰ ਹਵਾਨਾ ਤੁਸੀਂ ਦੇਖ ਲਿਓ। ਸੋਹਣੀ ਜਰਸੀ, ਜਿਹਨੇ ਜਰਸੀ ਤੇ ਕੰਮ ਕਰਨਾ ਉਹਦੇ ਵਾਸਤੇ ਇੱਕ ਵਧੀਆ ਜਰਸੀ ਹੈ। ਪੇਟ ਦਾ ਸਾਈਜ਼ ਤੁਹਾਨੂੰ ਥੋੜਾ ਵੱਡਾ ਦਿਸੂਗਾ, ਕਾਰਨ ਇਹ ਹੁੰਦਾ ਵੀ ਇੱਕ ਤਾਂ ਪੇਟ 'ਚ ਬੱਚਾ, ਦੂਜੀ ਗੱਲ ਸ਼ਾਮ ਦਾ ਟਾਈਮ ਆ, ਪੱਠਾ ਨੀਰਾ ਪਸ਼ੂਆਂ ਨੇ ਖਾਧਾ ਰੱਜ ਕੇ। ਜਦੋਂ ਇਹ ਬੱਚੇ ਨੂੰ ਜਨਮ ਦੇ ਦੂਗੀ ਉਦੋਂ ਇਹਦਾ ਪੇਟ ਵੀ ਛਾਂਟਿਆ ਜਾਣਾ। ਸੋ ਹਵਾਨਾ ਪਿਛਾਂਹ ਬਹੁਤ ਚੰਗਾ, ਅੱਗੋਂ ਵੀ ਹਵਾਨਾ ਚੰਗਾ। ਬੰਨ ਕੇ ਰੱਖੀ ਗਾਂ ਨੇ 22 ਕਿਲੋ ਬਾਈ ਕਹਿੰਦਾ ਵੀ ਦੁੱਧ ਦਿੱਤਾ ਪਿਛਲੇ ਸੂਏ 'ਚ। ਸੰਭੀ ਚੰਗੀ ਹੈ, ਸੋਹਣਾ ਦੁੱਧ ਦੇ ਦੂਗੀ। ਦੋ ਗਾਵਾਂ ਹੋਰ ਆ ਜਿਹੜੀਆਂ ਦੱਸੋ ਇਸੇ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ, ਪੰਜ ਨਗ ਤੁਹਾਨੂੰ ਦਿਖਾਤੇ ਆ। ਹੈਪੀ ਬਾਈ, 6 ਨੰਬਰ ਤੇ ਇੱਕ ਕ੍ਰਾਸ ਬਰੀਡ ਗਾਂ ਹੈ, ਇਹ ਕਿੰਨੇ ਕੁ ਦਿਨ ਲੈਂਦੀ ਹੈ ਸੂਣ 'ਚ?
ਹਾਂਜੀ। ਇਹ ਲੈ ਜੂਗੀ 12-13 ਦਿਨ।
ਠੀਕ ਹੈ, ਰੇਟ ਇਹਦਾ ਕੀ ਰਹਿਣਾ ਬਾਈ?
ਇਹਦਾ ਰੇਟ ਆ ਜੀ 85,000 ਰੁਪਈਆ।
85,000।
ਹਾਂਜੀ
ਦੋਸਤੋ ਕੱਦ ਕਾਠ ਚੰਗਾ ਹੈ ਤੇ ਰੇਟ 85,000 ਆ। 12-13 ਦਿਨ ਹਜੇ ਲੈਂਦੀ ਆ। ਹਵਾਨਾ ਇਸ ਤਰ੍ਹਾਂ ਦਾ ਬਣਾਉਣਾ ਸ਼ੁਰੂ ਕੀਤਾ, ਖੜੀ ਦੇਖ ਲਓ। ਅੱਗੇ ਇੱਕ ਹੋਰ HF ਚ ਪੈਂਦੀ ਵੈੜ ਹੈਗੀ ਹੈ। ਹੈਪੀ ਬਾਈ, 7ਵੇਂ ਨੰਬਰ ਤੇ ਜਿਹੜੀ ਗਾਂ ਬੱਧੀ ਵੀ ਹੈ, ਇਹਦੀ ਕੀ ਡਿਟੇਲ ਹੈ?
ਹਾਂਜੀ ਹਾਂਜੀ। ਇਹ ਹੀ ਲੈਂਦੀ ਹੈ, 5-4 ਦਿਨ ਲੈ ਜੂਗੀ ਇਹ।
ਠੀਕ ਹੈ,
ਤੇ ਦੂਜਾ ਸੂਆ, ਦੁੱਧ 20 ਕਿਲੋ ਦੇ ਦੂਗੀ ਇਹ। ਤੇ ਰੇਟ ਇਹਦਾ ਜਾਇਜ਼ ਹੀ ਹੈ ਜੀ, 75,000 ਰੁਪਈਆ।
ਰੇਟ ਕੀ ਰਹਿਣਾ?
ਹਾਂ ਨਹੀਂ।
ਠੀਕ ਹੈ, ਸੋ ਦੋਸਤੋ ਇਹ 75,000 ਰੇਟ ਹੈ ਤੇ ਨਾਲ ਦੂਜੀਆਂ ਗਾਵਾਂ ਵੀ ਤੁਹਾਨੂੰ ਅਸੀਂ ਤੋਰ ਕੇ ਵੀ ਦਿਖਾਤੀਆਂ।
ਹਾਂਜੀ
ਸੋ ਇਹ ਪਹਿਲੀ ਵੀਡੀਓ ਸੀ ਦੋਸਤੋ ਇਸ ਬਾਈ ਕੋਲੋਂ, ਤੇ ਬਹੁਤ ਸਾਰੀਆਂ ਗਾਵਾਂ ਵੀਰ ਵੇਚਦਾ। ਸੁੱਖ ਚਾਹੀਦੀ ਹੈ, ਜੇ ਵਧੀਆ ਰਿਸਪੌਂਸ ਆ ਗਿਆ ਤੇ ਫਿਰ ਆਉਣ ਵਾਲੇ ਟਾਈਮ 'ਚ ਤੁਹਾਨੂੰ ਇੱਥੋਂ ਰੂਟੀਨ 'ਚ ਵੀਡੀਓ ਦਿਖਾਵਾਂਗੇ, ਕਿਉਂਕਿ ਹੁਣ ਤੱਕ ਬਾਈ ਦੱਸਦਾ ਵੀ ਬਹੁਤ ਸਾਰੇ ਪਸ਼ੂ ਖਰੀਦੇ ਤੇ ਵੇਚੇ ਹੈ। 20 ਸਾਲਾਂ ਦਾ ਇਹਨਾਂ ਦਾ ਐਕਸਪੀਰੀਅੰਸ ਹੈ। ਅੱਜ ਇਹ ਸੱਤ ਨਗ ਸੀ। ਤੁਸੀਂ ਇਹਨਾਂ ਸੱਤਾਂ ਦੇ ਵਿੱਚੋਂ ਜਿਹੜਾ ਮਰਜ਼ੀ ਪਸ਼ੂ ਸਿਲੈਕਟ ਕਰ ਲਿਓ, ਉਹਦੀ ਤਸੱਲੀ ਕਰ ਲਿਓ ਜੇ। ਤੇ ਬਾਕੀ ਜਦੋਂ ਨੂੰ ਤੁਸੀਂ ਇੱਥੇ ਪਹੁੰਚੋਗੇ ਉਦੋਂ ਨੂੰ ਹੋ ਸਕਦਾ ਹੈ ਵੀ ਇਹਨਾਂ ਦੀ ਥਾਂ ਤੇ ਕੋਈ ਦੋ ਨਗ ਹੋਰ ਵੀ ਨਾਲ ਇਹਨਾਂ ਦੇ ਨਵੇਂ ਰਲੇ ਵੇ ਹੋਣ ਤੇ ਇਹਨਾਂ ਚੋਂ ਇੱਕ ਅੱਧਾ ਵਿਕਿਆ ਹੋਇਆ ਵੀ ਹੋਵੇ। ਸੋ ਬਾਕੀ ਤੁਸੀਂ ਆ ਕੇ ਪਸ਼ੂ ਦੇਖਣਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।